ਹਾਂਜੀ, LeKh video ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਹੁਣ ਆਉਣ ਵਾਲੀ ਵੀਡੀਓ ਦੇ ਵਿੱਚ, ਆਉਣ ਵਾਲੇ ਐਪੀਸੋਡ ਦੇ ਵਿੱਚ ਕੀ ਹੋਣ ਵਾਲਾ ਹੈ। ਹਾਂਜੀ, ਇੱਥੇ ਪਿਛਲੇ ਐਪੀਸੋਡ ਦੇ ਵਿੱਚ ਪਿੰਕੀ ਘਰੋਂ ਨਿਕਲ ਚੁੱਕੀ ਹੈ ਤੇ ਪਿੰਕੀ ਆਪਣੇ ਪੁੱਤ ਸਾਹਿਬ ਦਾ ਵੀ ਕੋਈ ਫਿਕਰ ਨਹੀਂ ਕਰਦੀ ਕਿ ਮੇਰਾ ਪੁੱਤ ਦਾ ਕੀ ਬਣੂਗਾ ਤੇ ਕਿਵੇਂ ਉਹ ਰਵੇਗਾ ਮੇਰੇ ਤੋਂ ਬਿਨਾਂ, ਤੇ ਉਹ ਆਪਣੇ ਯਾਰ ਨਾਲ ਨਿਕਲ ਜਾਂਦੀ ਹੈ ਘਰੋਂ, ਘਰ ਛੱਡ ਕੇ, ਤੇ ਸਾਰੇ ਪਾਸੇ ਉਸਦੇ ਨਿਕਲ ਗਈ ਦੀ ਅਫਵਾਹ ਉੱਡੀ ਹੁੰਦੀ ਹੈ, ਜੋ ਕਿ ਸੱਚ ਹੁੰਦਾ ਹੈ। ਤੇ ਉਧਰ ਕੰਵਲ ਬਿਲਕੁਲ ਟੁੱਟਿਆ ਹੁੰਦਾ ਹੈ ਤੇ ਉਸਨੇ ਕਦੇ ਸੋਚਿਆ ਨਹੀਂ ਹੁੰਦਾ ਕਿ ਮੇਰੇ ਘਰ ਵਾਲੀ ਇੱਦਾਂ ਮੈਨੂੰ ਧੋਖਾ ਦੇਵੇਗੀ, ਕਿਉਂਕਿ ਉਸ ਨੂੰ ਰੱਬ ਵਰਗਾ ਯਕੀਨ ਸੀ। ਤੇ ਉਹ ਕਹਿੰਦਾ ਹੈ ਕਿ ਮੈਂ ਇਸ ਨੂੰ ਕਿਸ ਚੀਜ਼ ਦੀ ਕਮੀ ਰਹਿਣ ਦਿੱਤੀ ਕਿ ਇਹਨੇ ਮੇਰੇ ਸਿਰ ਵਿੱਚ ਇਹ ਸਵਾਹ ਪਾਈ। ਤੇ ਆਪਣੀ ਮਾਂ ਕੋਲੋਂ ਸਵਾਲ ਪੁੱਛਦਾ ਹੈ ਤੇ ਮਾਂ ਕਹਿੰਦੀ ਹੈ, ਕੋਈ ਗੱਲ ਨਹੀਂ ਪੁੱਤ, ਜੋ ਹੋਇਆ ਠੀਕ ਹੀ ਹੋਇਆ, ਆਪਣੇ ਸਿਰ ਤੋਂ ਬਲਾ ਲਹਿ ਗਈ ਤੇ ਰੱਬ ਤੇਰੇ ਲਈ ਚੰਗਾ ਹੀ ਸੋਚੂਗਾ। ਤੇ ਕਿਉਂਕਿ ਪਿੰਕੀ ਲਾਪਰਵਾਹ ਸੀਗੀ, ਉਸ ਨੂੰ ਕੋਈ ਫਿਕਰ ਨਹੀਂ ਸੀ ਘਰ ਦਾ, ਇੱਕ ਸਿਰਫ ਆਪਣੀ ਜ਼ਿੰਦਗੀ ਦੇ ਉਹ ਸੁੱਖ ਹੀ ਭਾਲਦੀ ਸੀਗੀ, ਹੋਰ ਕੁਛ ਨਹੀਂ। ਉਸ ਨੂੰ ਕੰਮਾਂ ਤੋਂ ਅਲਰਜੀ ਸੀਗੀ ਤੇ ਆਪਣੇ ਘੁੰਮਣ ਫਿਰਨ ਨੂੰ ਹੀ ਉਹ ਚਾਹੁੰਦੀ ਸੀਗੀ, ਜਿਸ ਕਰਕੇ ਉਹ ਆਪਣੇ ਪੁੱਤ ਦੀ ਪਰਵਾਹ ਵੀ ਨਹੀਂ ਕਰਦੀ ਸੀ ਤੇ ਉਸ ਨੂੰ ਸੰਭਾਲਦੀ ਵੀ ਨਹੀਂ ਸੀ, ਤੇ ਕੰਵਲ ਤੇ ਉਸਦੀ ਮਾਂ ਹੀ ਸੰਭਾਲਦੇ ਸਨ। ਜਦੋਂ ਕਿਤੇ ਉਸ ਨੂੰ ਸੰਭਾਲਣਾ ਪੈਂਦਾ ਸੀ ਤਾਂ ਉਸ ਨੂੰ ਭਾਜੜਾਂ ਪੈ ਜਾਂਦੀਆਂ ਸੀ ਕਿ ਕਿੱਥੇ ਮੇਰੇ ਗਲ ਇਹ ਸਿਆਪਾ ਪਾਇਆ ਹੋਇਆ ਹੈ। ਦੂਜੇ ਪਾਸੇ ਸੰਦੀਪ ਇੱਕ ਅੱਛੀ ਮਾਂ ਬਣੀ ਹੋਈ ਹੈ। ਵੀਡੀਓ ਦੇ ਵਿੱਚ ਵਿਖਾਇਆ ਗਿਆ ਹੈ ਕਿ ਚੰਗੀ ਮਾਂ ਜਦੋਂ ਆਪਣੇ ਧੀਆਂ ਪੁੱਤਾਂ ਦਾ ਸੋਚਦੀ ਹੈ ਤਾਂ ਉਸ ਨੂੰ ਬਹੁਤ ਹੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤੇ ਇੱਥੇ ਉਹ ਆਪਣੀ ਧੀ ਨੂੰ ਹਰ ਹਾਲ ਵਿੱਚ ਚੰਗੀ ਪਰਵਰਿਸ਼ ਦੇਣਾ ਚਾਹੁੰਦੀ ਹੈ। ਤੇ ਜਦੋਂ ਉਹ ਕੰਮ ਦੀ ਗੱਲ ਆਪਣੇ ਭਰਾ ਭਰਜਾਈ ਨਾਲ ਕਰਦੀ ਹੈ ਤਾਂ ਇੱਥੇ ਵੀ ਘਰੋਂ ਜਦੋਂ ਉਹ ਜਾਂਦੀ ਹੈ ਤਾਂ ਉਸ 'ਤੇ ਕਾਫੀ ਬੰਦਸ਼ਾਂ ਲਾਈਆਂ ਜਾਂਦੀਆਂ ਹਨ ਕਿ ਤੂੰ ਟੌਰ ਕੱਢ ਕੇ ਜਾਂਦੀ ਹੈ। ਪਰ ਜਦੋਂ ਉਸ ਦਾ ਮਿਲਾਪ ਕੰਵਲ ਨਾਲ ਹੋਵੇਗਾ, ਮੇਲ ਮਿਲਾਪ ਉਸ ਦੀ ਮਿਲਣੀ ਹੋਊਗੀ, ਤਾਂ ਉਹ ਬਹੁਤ ਹੀ ਜ਼ਿਆਦਾ ਵਧੀਆ ਉਸ ਨੂੰ ਸਾਦਗੀ ਵਿੱਚ ਹੀ ਪਸੰਦ ਕਰ ਲਵੇਗਾ। ਤੇ ਉੱਧਰ ਪਿੰਕੀ ਬਹੁਤ ਜ਼ਿਆਦਾ ਖੁਸ਼ ਹੋਈ ਹੁੰਦੀ ਹੈ ਕਿ ਮੈਂ ਉਹਨਾਂ ਨੂੰ ਧੋਖਾ ਦੇ ਕੇ ਆਈ ਹਾਂ, ਪਰ ਜਦੋਂ ਉਸ ਨੂੰ ਪਤਾ ਲੱਗੇਗਾ ਉਸਦੇ ਯਾਰ ਨੂੰ ਕਿ ਖਾਲੀ ਹੱਥ ਆਈ ਹੈ ਤਾਂ ਵੇਖੀ ਉਸ ਨੂੰ ਕਿਸ ਤਰ੍ਹਾਂ ਭਜਾਉਂਦਾ ਇਸ ਵੀਡੀਓ ਦੇ ਵਿੱਚ ਇਹ ਬਣਨ ਵਾਲਾ ਹੈ, ਕਿਉਂਕਿ ਹਰ ਇੱਕ ਨੂੰ ਪੈਸੇ ਨਾਲ ਪਿਆਰ ਹੁੰਦਾ ਹੈ।